ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਵਾਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਹੈਂ, ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਵਾਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਛ ਨਹੀਂ ਕਹਿੰਦਾ। ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ। ਐ ਜਿਹੜੇ ਮੁੱਖ ਮੰਤਰੀ ਬਣੇ, ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪੱਥ ਦੇ ਉੱਤੇ ਆਪਣੇ ਫਰਜ਼ ਤੇ ਡਟਿਆ ਰਹੇ। ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ, ਠਾਹ ਕਰਦਾ, ਅੱਖ ਚੋਂ ਭਤੀਰੀ ਵਾਂਗੂ ਆਇਆ ਖੂਨ ਵਗੇ। ਜਦੋਂ ਖੂਨ ਵਗਿਆ, ਉਹ ਕਹਿੰਦੇ ਲਸ਼ਕਰ 'ਚ ਹੜਬੜ ਹੋ ਗਈ ਕਿ ਫੜ ਕੇ ਲਿਆਓ ਏ। ਫੜ ਕੇ ਲਿਆਂਦੀ ਬਜ਼ੁਰਗ ਮਾਈ। ਉਹ ਕਹਿੰਦੀ, ਰਾਜਾ ਮੇਰਾ ਕਸੂਰ ਹੀ ਕੋਈ ਨਹੀਂ, ਤੇਰੇ ਲਸ਼ਕਰ 'ਚ ਮੇਰਾ ਮੁੰਡਾ ਕੰਮ ਕਰਦਾ ਸੀ, ਤੇਰੇ ਲਸ਼ਕਰ 'ਚ ਜਾਨ ਦੇਤੀ ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਤੇ ਦੋ ਪੁੱਤਰ ਨੇ, ਉਹਨਾਂ ਕੋਲ ਰੋਟੀ ਖਾਣ ਨੂੰ ਨਹੀਂ। ਮੈਂ ਤਾਂ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਤੇ ਮਾਰਿਆ ਡਾ ਤੇ ਬੇਰੀ ਤੇ ਨਹੀਂ ਲੱਗਿਆ, ਤੇਰੀ ਅੱਖ ਤੇ ਲੱਗਿਆ। ਮਹਾਰਾਜਾ ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਦਾ? ਉਹ ਕਹਿੰਦਾ ਛੱਡ ਦਿਓ ਬਜ਼ੁਰਗ ਨੂੰ। ਕਹਿੰਦਾ ਜਾਓ ਸੋਨੇ ਦੀਆਂ ਸੌ ਮੋਹਰਾਂ ਲੈ ਕੇ ਆਓ।
ਤੇ ਇਸ ਬਜ਼ੁਰਗ ਮਾਂ ਨੂੰ ਦਿਓ। ਉਹ ਕਹਿੰਦੇ, ਮਹਾਰਾਜ, ਤੁਹਾਡੀ ਅੱਖ ਭੰਨਤੀ, ਖੂਨ ਦੀ ਤਤੀਰੀ ਵਗੀ ਜਾਂਦੀ ਹੈ, ਮੂੰਹ ਖੂਨ ਨਾਲ ਭਰਿਆ ਪਿਆ, ਕੱਪੜੇ ਲਾਲ ਹੋ ਗਏ, ਇਹਨੂੰ ਕਿਵੇਂ ਛੱਡ ਦਈਏ? ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ, ਕਹਿੰਦਾ ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ, ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ ਸੌ ਸੋਨੇ ਦੀਆਂ ਸ਼ਰਫੀਆਂ ਜ਼ਰੂਰ ਦੇ ਸਕਦਾ। ਕਿਸਾਨ ਪਰਉਪਕਾਰੀ ਇਹ ਉਹ ਉਹ ਸੋਚ ਦੇ ਨਾਲ ਜਿੱਤੇਗਾ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬ ਹਾਰਦਾ ਰਿਹਾ, ਮੁੱਖ ਮੰਤਰੀ ਘਰ ਭੱਜਦੇ ਰਹੇ ਆ, ਧੰਦਾ ਕਰਦੇ ਰਹੇ ਆ, ਪੰਜਾਬ ਦੇ ਸੱਠ ਹਜ਼ਾਰ ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ, ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ। ਇਹ ਜਿੱਤੇਗਾ ਪੰਜਾਬ ਉਮੀਦ ਹੈ, ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ। ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ। ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ, ਤੁਹਾਡੇ ਮਾਨ ਸਨਮਾਨ ਦੀ। ਇਹ ਉਮੀਦ ਹੈ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਬਾਈ ਜੀ, ਚੁਰੰਜਾ ਹਜ਼ਾਰ ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਇੱਥੇ ਖੀਸੇ 'ਚ ਪਾਈ ਫਿਰਦਾ। ਵੀਹ ਹਜ਼ਾਰ ਕਰੋੜ ਪਤੰਦਰ ਕਹਿੰਦਾ ਮੈਂ ਰੇਤੇ 'ਚੋਂ ਕੱਢੂ। ਚੌਂਤੀ ਹਜ਼ਾਰ ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ। ਚੌਂਤੀ ਹਜ਼ਾਰ ਕਰੋੜ ਕਹਿੰਦਾ ਬਜਟ ਚੋਂ ਕੱਢੂ, ਚੁਰੰਜਾ ਹਜ਼ਾਰ ਕਰੋੜ ਨਾਲ ਤਾਂ ਸ਼ੁਰੂ ਕਰਾਂ।